ਅਦਾਲਤ ਨੇ ਕੰਗਣਾ ਰਣੌਤ ਮਾਮਲੇ ਵਿੱਚ ਸਰੀਰਕ ਤੌਰ ਤੇ ਪੇਸ਼ ਹੋਣ ਤੋਂ ਛੋਟ ਨਹੀਂ ਦਿੱਤੀ ਸੀ ਆਪਣੀ ਜਾਨ ਨੂੰ ਜਾਨੀ ਖਤਰਾ ਦੱਸਦੇ ਹੋਏ ਕੰਗਣਾ ਰਣੌਤ ਨੇ ਪੇਸ਼ ਹੋਣ ਤੋਂ ਛੋਟ ਮੰਗੀ ਸੀ ਕੰਗਣਾ ਰਣੌਤ ਨੇ ਅਦਾਲਤ ਦੇ ਵਿੱਚ ਮੰਗੀ ਮਾਫੀ ਅਦਾਲਤ ਨੇ ਮਾਮਲੇ ਦੀ ਅਗਲੀ ਤਾਰੀਖ 24 ਨਵੰਬਰ 2025 ਨਿਰਧਾਰਤ ਕੀਤੀ ਹੈ ਮਾਤਾ ਮਹਿੰਦਰ ਕੌਰ ਬਿਮਾਰ ਹੋਣ ਦੇ ਕਾਰਨ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋ ਸਕੇ ਤੇ ਉਸ ਦੀ ਥਾਂ ਤੇ ਉਹਨਾਂ ਦੇ ਪਤੀ ਅਦਾਲਤ ਦੇ ਵਿੱਚ ਆਏ ਸਨ ਕੁਝ ਕਹਿਣਾ ਚਾਹਦੇ ਹੋ ਆਪ ਬੜਾ ਨੇੜੇ ਲੱਗ ਰਹੇ ਹੋ आज बठिंडा में आकर मुझे बहुत अच्छा लग रहा है जैसा आप देख सकते हैं कि यहाँ पर काफ़ी लोग भीड़ भी इकट्ठी हुई है मिलने के लिए देखने के लिए आ, फैंस की और इसके साथ ही जो भी मिसअंडरस्टैंडिंग हुई है आ, उनकी महेंद्र जी की फैमिली के साथ में मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का शिकार हैं और कभी भी मैं अपने सपने में भी नहीं सोच सकती हूँ कि इस तरह का जैसा इस कंट्रोवर्सी को बनाया गया है कोई भी हर एक माता जो है मेरे लिए पंजाब की हो हिमाचल की हो पूजनीय है और हर एक बहन जो है बेटी जो है उसके लिए मैं सब मुझे कितना प्यार करती है सराहती है उसके लिए मैं बहुत धन्यवाद लगता गलती हुई है कंगना जी उस वक्त चाहे जाने में हुई अनजाने में हुई गलती हुई है देखिए भैया आप अगर केस को देखें अच्छे से तो मैं मेरा तो ओरिजिनल उसमें कुछ वाक्य था भी नहीं एक हाँ। रीट्वीट था जिसे एज अ मीम जो है वो इस्तेमाल किया गया था जो कि मैंने अंदर उनके पति जी से भी महेंद्र जी के पति जी से भी ये बात के बारे में जो है वो डिस्कस किया कि चलिए अब जो पुरानी बात है वो है लेकिन किसी भी व्यक्ति विशेष को लेकर उस मीम में भी बहुत सारी महिलाएं थी किसी भी व्यक्ति विशेष को लेकर कोई भी टिप्पणी नहीं की गई है एक जो है एक जहां पे इतने आंदोलन देश में हो रहे थे उसको लेकर एक जनरलाइज मीम पे किसी ने कमेंट किया था तो उसको लेकर जो है वो बात हुई लेकिन जो जो मिसअंडरस्टैंडिंग हुई है उसको लेकर हमने खेत जताया है और माता जी को अगर कोई ठेस पहुंची है तो उससे बहुत ज्यादा दादी को मिले आप आज दादी से मिले मुलाकात हुई दादी से दादी जी नहीं आए थे उनके पति जी आए थे तो उनको मैंने ये संदेश दिया है जी थैंक यू थैंक यू जी थैंक यू बाबा जी नाम थोड़ा नाम है नंदा पास आई तुझे इथे हाथ आता दे बेटे हां जी ये पता गणना है कितना लगते हो हां जी कितना देख दोस्त ठीक है थोड़े पाप बोल रहे हो ना ठीक है ਹਾਂਜੀ ਠੀਕ ਹੈ ਬੜਾ ਲੰਬਾ ਸੰਘਰਸ਼ ਕਰਨਾ ਪਿਆ ਕਿਵੇਂ ਦੇਖਦੇ ਹੋ ਬੜੀ ਲੜਾਈ ਲੜਨੀ ਪਈ ਹੈ ਨਹੀਂ ਪੰਜ ਹੀ ਹੈ ਜੀ ਹਾਂਜੀ ਲੜਾਈ ਤਾਂ ਲੜਨੀ ਲੜਨੀ ਪੈਂਦੀ ਹੈ ਜਦੋਂ ਕੋਈ ਕਿਸੇ ਦੇ ਬਰ ਖਲਾਫ ਬੋਲਦਾ ਤਾਂ ਠੀਕ ਹੈ ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾਰਿਆ ਗਿਆ ਬਾਈ ਮਾਤਾ ਜੀ ਨਹੀਂ ਆਏ ਉਹ ਬਿਮਾਰ ਸੀ ਉਹ ਨਹੀਂ ਆ ਨਹੀਂ ਸਕੀ ਠੀਕ ਹੈ ਜੀ ਬਾਬਾ ਜੀ ਹੁਣ ਤੱਕ ਦੇ ਸਾਰੇ ਜਿੰਨਾ ਇਹ ਕੇਸ ਚੱਲੇ ਆ ਗਏ ਕਿਵੇਂ ਦੇਖਦੇ ਹੋ ਸਾਰੇ ਨੂੰ ਠੀਕ ਹੈ ਜੀ ਠੀਕ ਹੈ ਜੀ ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ ਨਿਸ਼ਾਨਾ ਕੀ ਹੈ ਨਿਸ਼ਾਨਾ ਪਰਮਾਤਮਾ ਨੂੰ ਪਤਾ ਆਪਾਂ ਕੀ ਚਾਹੁੰਦੇ ਆ ਪਰਮਾਤਮਾ ਨੂੰ ਪਤਾ ਬਾਬਾ ਜੀ ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ ਨਹੀਂ ਪਰਮਾਤਮਾ ਨੂੰ ਪਤਾ ਇਹਦੇ ਬਾਅਦ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮੰਗੀ ਹੈ ਮਾਫੀ ਕੋਰਟ ਦੇ ਵਿੱਚ ਵੀ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ ਹੈ ਬਾਬਾ ਜੀ ਉਹਨਾਂ ਨੇ ਮੰਗੀ ਹੈ ਮਾਫੀ ਮੰਗੀ ਹੈ ਹਾਂ ਜੀ ਪਰ ਵੀ ਨਹੀਂ ਨਹੀਂ ਖਾਲਸਾ ਜਿਵੇਂ ਪਰਮਾਤਮਾ ਕਰੂਗਾ ਪਰਮਾਤਮਾ ਦੇ ਸਰ ਠੀਕ ਪਰਮਾਤਮਾ ਨੇ ਸਾਨੂੰ ਅਸ਼ੀਰਵਾਦ ਦਿੱਤਾ ਇਥੋਂ ਤਾਂ ਕਰ ਲੈ ਕੇ ਗਿਆ ਨਹੀਂ ਸਾਡੀ ਕਿੱਡੀ ਕ ਹਸਤੀ ਸੀ ਠੀਕ ਹੈ ਜੀ ਧੰਨਵਾਦ ਸਰ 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 1 ਮਿੰਟ ਜਿਹੜੇ ਮਾਫੀ ਆ ਮੈਂ ਕਹਿੰਦਾ ਉਹ ਮੰਡਾ ਡਿਸਕ੍ਰਿਪ ਹਾਂਜੀ ਅੱਜ ਜਦੋਂ ਪੇਸ਼ ਹੋਏ ਨੇ ਤਾਂ ਜੱਜ ਸਾਹਿਬ ਨੇ ਮਿਸ ਕੰਗਣਾ ਨੂੰ ਕਿਹਾ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੋਈ ਆਪ ਦਾ ਪੱਖ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਨੇ ਕੋਰਟ ਦੇ ਵਿੱਚ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਮਾਫੀ ਮੰਗਦੀ ਹਾਂ ਮੈਂ ਜਿਹੜੀ ਜਿਹੜੀ ਮੇਰੀ ਟਵੀਟ ਸੀ ਵੀ ਉਹ ਮੈਂ ਰੀਟਵੀਟ ਕੀਤਾ ਸੀਗਾ ਤੋ ਮੈਂ ਮੈਥੋਂ ਗਲਤੀ ਨਾਲ ਹੋਇਆ ਸੀ ਮੈਂ ਕਿਸੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਕੀਤਾ ਗਿਆ ਸੀ ਤੇ ਬਾਬਾ ਜੀ ਜੀ ਤੋਂ ਵੀ ਉਹਨਾਂ ਨੇ ਜੱਜ ਸਾਹਿਬ ਨੇ ਜਵਾਬ ਮੰਗਿਆ ਸੀ ਬਾਬਾ ਜੀ ਨੇ ਕਿਹਾ ਸੀ ਵੀ ਅੱਜ 4 ਸਾਲਾਂ ਬਾਅਦ ਇਹਨਾਂ ਨੂੰ ਮਾਫੀ ਜ਼ਿਆਦਾ ਆ ਗਈ ਵੀ ਅਸੀਂ ਪਹਿਲਾਂ ਇਹਨਾਂ ਕੋਲ ਚਿੱਠੀਆਂ ਭੇਜੀਆਂ ਨੋਟਿਸ ਭੇਜੇ ਕੇਸ ਪਾਇਆ ਉਦੋਂ ਕਿਸੇ ਵੀ ਸਟੇਜ ਤੇ ਇਹਨਾਂ ਦੇ ਵਕੀਲ ਸਾਹਿਬ ਵੀ ਤਕਰੀਬਨ ਤਕਰੀਬਨ 2 ਸਾਲਾਂ ਤੋਂ ਤੇ ਇੱਥੇ ਪੇਸ਼ ਹੋ ਗਏ ਫਿਰ ਹਾਈ ਕੋਰਟ ਵੀ ਗਏ ਹੈਗੇ ਸੁਪਰੀਮ ਕੋਰਟ ਗਏ ਨੇ ਉੱਥੇ ਕੋਈ ਇਹਨਾਂ ਨੇ ਮਾਫੀ ਵਾਲਾ ਨਹੀਂ ਵਰਡ ਯੂਜ਼ ਕੀਤਾ ਅੱਜ ਕੋਰਟ ਦੇ ਵਿੱਚ ਆ ਕੇ ਇਹਨਾਂ ਨੇ ਮਾਫੀ ਮੰਗਦੇ ਹੈਗੇ ਤਾਂ ਬਾਬਾ ਜੀ ਨੇ ਕਿਹਾ ਸੀ ਵੀ ਇਹ ਜਿਹੜੀ ਕੇਸ ਹੈ ਜਿਹੜੀ ਸਾਡੀ ਇਹ ਇਨਸਾਫ ਦੀ ਜਿੱਤ ਹੋਈ ਹੈ ਵੀ ਮੈਂ ਨਾ ਤਾਂ ਮੈਂ ਇਕੱਲਾ ਕੇਸ ਕਰਨ ਵਾਲਾ ਹਾਂ ਤੇ ਨਾ ਮੈਂ ਇਕੱਲਾ ਮਾਫੀ ਦੇਣ ਵਾਲਾ ਸਾਡੀ ਜਿਹੜੀ ਇਹ ਸਾਰੀ ਸੰਘਰਸ਼ ਕਮੇਟੀ ਹੈ ਅਸੀਂ ਸਾਰੇ ਬਹਿ ਕੇ ਰਹਿਕਰਾਂਗੇ ਜਿੰਨੇ ਸਭ ਨੇ ਮਨਜ਼ੂਰ ਹੋਊਗਾ ਉਹ ਮੈਂ ਕਰਾਂਗੇ ਜਿਹੜਾ ਮਾਤਾ ਜੀ ਨੂੰ ਮਿਲਣ ਦੀ ਇੱਛਾ ਪ੍ਰਗਟਾਈ ਉਹਨਾਂ ਨੇ ਟੰਗਣਾ ਨਹੀਂ ਮਾਤਾ ਜੀ ਨੂੰ ਮਿਲਣ ਦੀ ਕੋਈ ਇੱਛਾ ਨਹੀਂ ਪ੍ਰਗਟਾਈ ਜੀ ਉਹਨਾਂ ਨੂੰ ਕੋਰਟ ਦੇ ਵਿੱਚ ਉਹ ਵੀ ਜੱਜ ਸਾਹਿਬ ਨੇ ਜਦੋਂ ਸਾਨੂੰ ਪੁੱਛਿਆ ਵੀ ਅੱਜ ਮ ਤਾਸੀਂ ਜੱਸਾ ਨੂੰ ਦੱਸਿਆ ਮਾਤਾ ਜੀ ਦੀ ਸਿਹਤ ਠੀਕ ਨਹੀਂ ਉਹਨਾਂ ਦੇ ਹਸਬੰਦ ਆਏ ਨੇ ਤਾਂ ਉਹਨਾਂ ਨੇ ਜੱਸਾ ਸਾਹਿਬ ਨੇ ਬਾਬਾ ਜੀ ਨੂੰ ਅੱਗੇ ਬੁਲਾ ਕੇ ਤੇ ਉਹਨਾਂ ਦੇ ਕੋਲੇ ਖੜਾਇਆ ਸੀ ਠੀਕ ਹੈ ਧੰਨਵਾਦ ਧੰਨਵਾਦ ਕੀ ਹੋਇਆ ਸਾਰਾ ਮਾਮਲਾ ਅੱਜ ਸਰ ਕੋਰਟ ਦੇ ਵਿੱਚ ਪਹਿਲਾਂ ਕੰਗਨ ਅਰਨੌਤ ਨੇ ਪੇਸ਼ ਹੋ ਕੇ ਬੇਲ ਬਾਂਡ ਫਰਨਿਸ਼ ਕੀਤੇ ਨੇਗੇ ਜਸਵੀ ਲਖਵੀਰ ਸਿੰਘ ਜੱਸਾ ਸਾਹਿਬ ਦੀ ਕੋਰਟ ਦੇ ਵਿੱਚ ਮੈਜਿਸਟਰੇਟ ਫਰਸਟ ਕਲਾਸ ਦੀ ਕੋਰਟ ਦੇ ਵਿੱਚ ਇਹਨਾਂ ਨੇ ਆਪਣੇ ਬੇਲ ਬਾਂਡ ਫਰਨਿਸ਼ ਕੀਤੇ ਨੇ ਤੇ ਲਖਵੀਰ ਸਿੰਘ ਜੱਸਾ ਸਾਹਿਬ ਨੇ ਅੱਗੇ ਕੇਸ ਹੈ ਜਿਹੜਾ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ ਕਿਉਂਕਿ एमपी एमएलए कोर्ट ਦੇ ਕੇਸਸ ਵਾਸਤੇ ਅਕੋਰਡਿੰਗ ਟੂ ਲਾ ਸਪੈਸ਼ਲ ਹੈ ਜਿਹੜੀ ਕੋਰਟ ਦੇ ਵਿੱਚ ਉਹਨਾਂ ਦਾ ਕੇਸ ਡੀਲ ਕੀਤਾ ਜਾਊਗਾ ਉਹਨਾਂ ਨੇ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ ਸੈਸ਼ਨ ਚਾਹ ਜੀ ਸਾਹਿਬ ਨੇ ਇਹ ਕੇਸ ਹੈ ਇੰਦਰਜੀਤ ਸਿੰਘ ਜੀ ਸਾਹਿਬ ਦੀ ਕੋਰਟ ਵਿੱਚ ਜਿਹੜੀ ਸਪੈਸ਼ਲ ਕੋਰਟ ਹੈ ਮੈਜਿਸਟ੍ਰੇਟ ਫਰਸਟ ਕਲਾਸ ਇਹਨਾਂ ਦੀ ਕੋਰਟ ਦੇ ਵਿੱਚ ਕੇਸ ਟ੍ਰਾਂਸਫਰ ਕੀਤਾ ਹੈਗਾ ਜੀ ਕੀ ਬਣਿਆ ਅੱਗੇ ਜਿਵੇਂ ਪੇਸ਼ ਹੋਏ ਸੀਗੇ ਬੇਲ ਹੋਈ ਜਾਂ ਨੀ ਸਿਰਫ ਫੈਂਸ ਅਵੇਲੇਬਲ ਐ ਸਰ ਇਹਦੇ ਵਿੱਚ ਬੇਲ ਬਾਂਡ ਇਹਨਾਂ ਨੇ ਬੇਲ ਫਾਈਲ ਕਰਕੇ ਬੇਲ ਬਾਂਡ ਫਰਨਿਸ਼ ਕੀਤੇ ਆ ਕੋਰਟ ਨੇ ਇਹਨਾਂ ਦੇ ਬੇਲ ਬਾਂਡ ਐ ਜਿਹੜੇ ਐਕਸੈਪਟ ਕੀਤੇ ਐ ਤੇ ਹੁਣ ਇਹਨਾਂ ਨੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਐ ਵੀ ਸਾਨੂੰ ਓਨਲੀ ਖਤਰਾ ਸਾਡੇ ਤੇ ਹਮਲਾ ਹੋ ਸਕਦਾ ਤੇ ਸਾਨੂੰ ਡਰਿਆ ਵੀ ਸਾਨੂੰ ਹਰੇਕ ਪੇਸ਼ੀ ਤੇ ਆਉਣਾ ਨਾ ਪਵੇ ਤੇ ਜੱਸ ਸਾਹਿਬ ਨੂੰ ਅਸੀਂ ਆਪਦਾ ਪੱਖ ਰੱਖਿਆਗਾ ਕਿਉਂਕਿ ਇਹਨਾਂ ਦਾ ਇੱਕ ਕੇਸ ਸੀ ਮੈਡਮ ਕੰਗਣਾ ਰਨਾਉਤ ਦਾ ਇੱਕ ਜਵੇਦ ਅਖਤਰ ਵਰਸ ਕੰਗਣਾ ਰਨਾਉਤ ਉਹਦੇ ਵਿੱਚ ਜੱਸ ਸਾਹਿਬ ਨੇ ਇਹਨਾਂ ਦੀ ਐਪਲੀਕੇਸ਼ਨ ਸੇਮ ਜਿਹੜੀ ਬੁੱਦੀ Rao ਸੁਪਰੀਮ ਕੋਰਟ ਦਾ ਕੇਸ ਹੈ ਉਹਦਾ ਹਵਾਲਾ ਦੇ ਕੇ ਕੀਤਾ ਸੀ ਭਾਵੇਂ ਕੋਈ ਸੈਲੀਬ੍ਰਿਟੀ ਹੈ ਪਰ ਲਾਅ ਦਾ ਮਿਸਯੂਜ਼ ਨਹੀਂ ਕਰ ਸਕਦਾ ਉਹ ਅਸੀਂ ਉਸ ਬੇਸਿਸ ਤੇ ਅਸੀਂ ਕੋਰਟ ਨੂੰ ਕਿਹਾ ਵੀ ਅਸੀਂ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ ਹੁਣ ਜੱਜ ਸਾਹਿਬ ਨੇ ਇਹਦੇ ਵਿੱਚ ਨੈਕਸਟ ਡੇਟ 24/11 ਰੱਖੀ ਹੈ ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਜਿਹੜੀ ਪਰਮਨੈਂਟ ਐਂਜੰਕਸ਼ਨ ਵਾਸਤੇ ਲਾਈ ਹੈ ਉਹਦਾ ਰਿਪਲਾਈ ਫਾਈਲ ਕਰਨਾ ਹੈ ਤੇ ਨਾਲ ਸਾਨੂੰ ਕੰਪਲੇਨੈਂਟ ਨੂੰ ਬੁਲਾਇਆ ਹੈਗਾ ਜੱਜ ਸਾਹਿਬ ਨੇ ਐਵੀਡੈਂਸ ਵਾਸਤੇ ਨਹੀਂ ਇਹਨਾਂ ਨੇ ਐਪਲੀਕੇਸ਼ਨ ਰੱਖੀ ਸੀ ਇਹਨਾਂ ਦੇ ਜਿਹੜੇ ਮਿਸ ਕੰਗਣਾ ਦੇ ਐਡਵੋਕੇਟ ਸੀਗੇ ਉਹ ਚਾਹੁੰਦੇ ਸੀ ਵੀ ਅੱਜ ਐਪਲੀਕੇਸ਼ਨ ਡਿਸਾਈਡ ਹੋਵੇ ਪਰ ਅਸੀਂ ਕੋਰਟ ਨੂੰ ਰਿਕੁਐਸਟ ਕੀਤੀ ਹੈ ਵੀ ਸਾਨੂੰ ਜਿਹੜੀ ਐਪਲੀਕੇਸ਼ਨ ਹੈ ਉਹਦੀ ਕਾਪੀ ਅੱਜ ਹੀ ਮਿਲੀ ਹੈ ਅਸੀਂ ਪ੍ਰੋਪਰ ਉਹਦੇ ਵਿੱਚ ਸਾਈਟੇਸ਼ਨਸ ਮੈਂਸ਼ਨ ਕਰਕੇ ਅਸੀਂ ਪ੍ਰੋਪਰ ਰਿਪਲਾਈ ਦੇਵਾਂਗੇ ਉਹਦਾ ਤੁਹਾਡਾ ਕੀ ਨਾਮ ਹੈ ਜੀ ਸਰ ਰਕबीर ਸਿੰਘ ਬਹਿਣੀਵਾਲ ਸਰ ਕੀ ਅਗਲੀ ਤਰੀਕ ਦੇਖੋ ਪੇਸ਼ ਹੋਣਾ ਪਊਗਾ ਸਰ ਇਹਨਾਂ ਦੀ ਐਪਲੀਕੇਸ਼ਨ ਦੇਖੋ ਕੋਈ ਇਹਨਾਂ ਦਾ ਰਾਈਟ ਹੈ ਇਹ ਐਗਜ਼ੈਂਪਸ਼ਨ ਮੰਗ ਸਕਦੇ ਨੇ ਕੋਰਟ ਤੋਂ ਹਾਜ਼ਰੀ ਮਾਫੀ ਦੀ ਛੋਟ ਲੈ ਸਕਦੇ ਨੇਗੇ ਪਰ ਇਹ ਜਿਵੇਂ ਪਰਮਾਨੈਂਟ ਕਹਿੰਦੇ ਸੀ ਪਰਮਾਨੈਂਟ ਨਹੀਂ ਕੋਰਟ ਨੇ ਉਹ ਡਿਨਾਈ ਕਰਤੀ ਇਹਨਾਂ ਦਾ ਉਹ ਦੇਖੋ ਹੁਣ ਐਪਲੀਕੇਸ਼ਨ ਤੇ ਅਕੋਰਡਿੰਗ ਟੂ ਲਾ ਜੱਜ ਸਾਹਿਬ ਜੋ ਡਿਸੀਜਨ ਦਿੰਦੇ ਨੇ ਉਹ ਫਿਰ ਅੱਗੇ ਦੇਖਿਆ ਜਾਊਗਾ ਜੀ ਥੈਂਕ ਯੂ ਜੀ ਕਿਉਂ ਮੰਗ ਰਹੇ ਹੋ ਵੀ ਇਹੋ ਯੋਗ ਸੁਝਾਅ ਸਰ ਫਿਜ਼ੀਕਲੀ ਇਹ ਭਾਵੇਂ ਸੈਲੀਬ੍ਰਿਟੀ ਨੇ ਭਾਵੇਂ ਜੋ ਮਰਜੀ ਨੇ ਪਰ ਹੈ ਤਾਂ ਅਕਿਊਜ਼ਡ ਨੇ ਨਾ ਕੰਪਲੇਂਟ ਦੇ ਕੋਰਟ ਨੇ ਇਹਨਾਂ ਨੂੰ ਐਜ਼ ਅਕਿਊਜ਼ਡ ਸਮਝਣ ਕੀਤਾ ਇਸ ਕੇਸ ਦੇ ਵਿੱਚ ਤਾਂ ਕਰਕੇ ਇੱਕ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਤਾਂ ਲਾਜ਼ਮੀ ਹੈ ਉਹ ਭਾਵੇਂ ਛੋਟਾ ਕੇਸ ਹੈ ਭਾਵੇਂ ਵੱਡਾ ਕੇਸ ਹੈ ਲਾਅ ਸਾਹਿਬ ਵਸਤੀ ਸੇਮ ਹੈ ਓਕੇ ਠੀਕ ਹੈ ਥ